ਹਾਲਾਤ ਦਿਖਾਉਂਦੇ ਆ, ਇੱਕ ਪਾਸੇ ਕਣਕ ਹੈ ਤੇ ਦੂਜੇ ਪਾਸੇ ਦੇਖੋ ਕਿੰਨੇ ਗੰਦੇ ਹਾਲਾਤ ਨੇ ਕਿ ਇੱਥੇ ਜਿਹੜਾ ਗੰਦਾ ਪਾਣੀ ਖੜਾ ਆ ਮੌਜੂਦ ਹੈ ਤੇ ਇੱਥੋਂ ਪਾਰ ਕਰਕੇ ਫੇਰ ਮੰਡੀ ਅੰਦਰ ਜਿਹੜਾ ਆ ਕਿਸਾਨ ਪਹੁੰਚਦਾ ਤੇ ਕਣਕ ਆਪਣੀ ਲੈ ਕੇ ਜਾਂਦਾ। ਉਹ ਕਣਕ ਜਿਹੜੀ ਕਿ ਸਾਨੂੰ ਖਾਣ ਲਈ ਬਾਅਦ ਚੋਂ ਮਿਲਣੀ ਹੈ। ਕਣਕ ਨੂੰ ਛਾਣਨ ਵਾਸਤੇ ਮਸ਼ੀਨਾਂ ਰੱਖੀਆਂ ਹੋਈਆਂ ਨੇ, ਜਿੱਥੇ ਬੋਰੀਆਂ ਵੀ ਪਈਆਂ ਨੇ ਕਣਕ ਦੀਆਂ। ਉੱਥੇ ਦੇ ਦੇਖੋ ਕਿਸ ਤਰੀਕੇ ਨਾਲ ਉੱਥੇ ਗੰਦ ਜਿਹੜਾ ਇਕੱਠਾ ਕੀਤਾ ਹੋਇਆ। ਕੋਲੇ ਉਹ ਮਸ਼ੀਨਾਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਰਾਹੀਂ ਕਣਕ ਨੂੰ ਛਾਣਿਆ ਜਾਂਦਾ, ਸਾਫ਼ ਕੀਤਾ ਜਾਂਦਾ। ਜੇਕਰ ਇਹ ਗੰਦਗੀ ਦੇ ਵਿੱਚ ਇਹ ਮਸ਼ੀਨਾਂ ਪਈਆਂ ਹੋਣਗੀਆਂ ਤਾਂ ਸਾਫ਼ ਸਫਾਈ ਵੀ ਕਿੱਥੋਂ ਹੋਵੇਗੀ? ਇਸ ਸਮੇਂ ਅਸੀਂ kharar ਦੀ ਉਸ ਦਾਣਾ ਮੰਡੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਦੋ ਦਿਨ ਪਹਿਲਾਂ ਕਟਾਰੂ ਚੱਕ ਵੀ ਪਹੁੰਚਦੇ ਨੇ ਤੇ ਇੱਥੇ ਫਸਲ ਦਾ ਜਾਇਜ਼ਾ ਲਿੱਤਾ ਜਾਂਦਾ ਹੈ। ਹਾਲਾਂਕਿ ਕਿਸਾਨ ਆਪੋ ਆਪਣੀ ਆਲੇ ਦੁਆਲੇ ਪਿੰਡਾਂ ਤੋਂ ਫਸਲਾਂ ਇੱਥੇ ਲੈ ਕੇ ਪਹੁੰਚ ਰਹੇ ਨੇ, ਕਣਕ ਇੱਥੇ ਢੇਰੀ ਕਰ ਰਹੇ ਨੇ। ਕਣਕ ਚੱਕੀ ਜਾਵੇਗੀ ਜਾਂ ਨਹੀਂ ਚੱਕੀ ਜਾਵੇਗੀ ਇਸ਼ੂ ਨਹੀਂ, ਪਰ ਇੱਥੇ ਸਰਕਾਰ ਦੇ ਦਾਅਵੇ ਖੋਖਲੇ ਇਸ ਕਰਕੇ ਸਾਬਿਤ ਹੋ ਰਹੇ ਆ ਕਿਉਂਕਿ ਦਾਅਵਾ ਕੀਤਾ ਗਿਆ ਸੀ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾਵੇਗੀ, ਸਫਾਈ ਦਿੱਤੀ ਜਾਵੇਗੀ, ਪੀਣ ਵਾਲਾ ਪਾਣੀ ਦਿੱਤਾ ਜਾਵੇਗਾ। ਹਾਲਾਤ ਦਿਖਾਉਂਦੇ ਆ, ਇੱਕ ਪਾਸੇ ਕਣਕ ਹੈ ਤੇ ਦੂਜੇ ਪਾਸੇ ਦੇਖੋ ਕਿੰਨੇ ਗੰਦੇ ਹਾਲਾਤ ਨੇ ਕਿ ਇੱਥੇ ਜਿਹੜਾ ਗੰਦਾ ਪਾਣੀ ਖੜਾ ਆ ਮੌਜੂਦ ਹੈ ਤੇ ਇੱਥੋਂ ਪਾਰ ਕਰਕੇ ਫੇਰ ਮੰਡੀ ਅੰਦਰ ਜਿਹੜਾ ਆ ਕਿਸਾਨ ਪਹੁੰਚਦਾ ਤੇ ਕਣਕ ਆਪਣੀ ਲੈ ਕੇ ਜਾਂਦਾ। ਉਹ ਕਣਕ ਜਿਹੜੀ ਕਿ ਸਾਨੂੰ ਖਾਣ ਲਈ ਬਾਅਦ ਚੋਂ ਮਿਲਣੀ ਹੈ। ਹਾਲਾਂਕਿ ਪੈਕਿੰਗ ਇੱਥੇ ਹੀ ਹੁੰਦੀ, ਇੱਥੇ ਹੀ ਸਫਾਈ ਹੁੰਦੀ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿਸਾਨ ਵੀਰ ਇੱਥੇ ਕਰ ਰਹੇ ਨੇ, ਪਰ ਪ੍ਰਸ਼ਾਸਨ ਦੀ ਜਿਹੜੀ ਕੋਸ਼ਿਸ਼ ਆ ਉਹ ਤੁਹਾਡੇ ਸਾਹਮਣੇ ਆ ਕਿ ਟਰੈਕਟਰ ਇੱਥੋਂ ਪਾਰ ਲੰਘਣੇ ਵੀ ਔਖੇ ਨੇ, ਇਹ ਹਾਲਾਤਾਂ ਚੋਂ ਗੁਜ਼ਰਨਾ ਪੈਂਦਾ ਹੈ। ਇੱਥੋਂ ਗੁਜ਼ਰ ਕੇ ਹੀ ਜਿਹੜਾ ਆ ਫੇਰ ਅੱਗੇ ਤੱਕ ਪਹੁੰਚ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਗੰਦ ਦੀਆਂ ਢੇਰੀਆਂ ਇਸ ਮੰਡੀ ਦੇ ਵਿੱਚ ਲੱਗੀਆਂ ਨਜ਼ਰ ਆ ਰਹੀਆਂ। ਹਾਲਾਂਕਿ ਜੇ ਕਟਾਰੂ ਚੱਕ ਇੱਥੇ ਪਹੁੰਚੇ ਸੀ, ਸ਼ਾਇਦ ਉਹਨਾਂ ਨੂੰ ਇਹ ਸਾਰਾ ਕੁਝ ਦਿਖਾਈ ਨਹੀਂ ਦਿੱਤਾ ਕਿਉਂਕਿ ਉਹ ਮੰਡੀ ਦੇ ਬਾਹਰੋਂ ਹੀ ਕੇਵਲ ਕਣਕ ਦੀ ਕੁਝ ਢੇਰੀਆਂ ਕੋਲ ਜਾ ਕੇ ਇੱਥੋਂ ਮੁੜ ਗਏ। ਪਰ ਅਸਲੀਅਤ ਕੀ ਹੈ, ਦੇਖੋ ਦੂਰ ਤੱਕ ਦੇਖੋ ਕਿ ਕੀ ਅਸਲੀਅਤ ਨਜ਼ਰ ਆਉਂਦੀ ਹੈ, ਕਿਵੇਂ ਟਰੈਕਟਰ ਫਸੇ ਖੜੇ ਨੇ, ਕਿਸ ਤਰੀਕੇ ਨਾਲ ਇੱਥੋਂ ਆਪਣੀ ਫਸਲ ਲੈ ਕੇ ਆਉਣ ਲਈ ਕਿਸਾਨ ਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਜਿਨ੍ਹਾਂ ਦੇ ਵਿੱਚੋਂ ਇਹ ਕਿਸਾਨ ਵੀਰ ਜਿਹੜੇ ਨੇ ਉਹ ਗੁਜ਼ਰ ਕੇ ਫੇਰ ਆਪਣੀ ਫਸਲ ਜਿਹੜੀ ਹੈ ਉਹ ਅੱਗੇ ਲੈ ਕੇ ਜਾਂਦੇ ਨੇ। ਹਾਲਾਤ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਆ। ਭਾਈ ਜੀ, ਤੁਸੀਂ ਵੀ ਇੱਥੇ ਜਿਹੜੀ ਆਪਣੀ ਫਸਲ ਲੈ ਕੇ ਆਏ ਹੋ, ਹਾਲਾਤ ਕਿਸ ਤਰੀਕੇ ਦੇ ਨਜ਼ਰ ਆ ਰਹੇ ਨੇ?
ਤੁਹਾਡੇ ਸਾਹਮਣੇ ਜੀ ਅੱਜ ਉਹ ਵੀ ਹੈ।
ਹੂੰ ਗੱਡੀ ਜਾਂ ਪਾਰ ਕਰਨੀ ਆ ਕਿੰਨੀ ਕੁ ਔਖੀ ਰਹਿੰਦੀ ਹੈ, ਗੱਡੀਆਂ ਫਸੀਆਂ ਹੋਈਆਂ ਵੀ ਨਜ਼ਰ ਆਉਂਦੀਆਂ ਨੇ।
ਬਹੁਤ ਔਖੀ ਟਰਾਲੀ ਬੈਕ ਲੱਗਦੀ, ਜਗ੍ਹਾ ਹੈ ਨਹੀਂ ਪੂਰੀ ਪੂਰੀ ਇੱਥੇ, ਇੱਕ ਮੰਡੀ ਵਿੱਚ ਰਸ ਹੋ ਜਾਂਦਾ।
ਹੂੰ
ਇਹ ਸਾਫ਼ ਸਫਾਈ ਤਾਂ ਜ਼ਰੂਰੀ ਹੋਣੀ ਚਾਹੀਦੀ ਹੈ ਜੀ।
ਸਰਕਾਰ ਤਾਂ ਬੜੇ ਦਾਅਵੇ ਕਰਦੀ ਸੀ ਵੀ ਪਾਣੀ ਪੀਣ ਵਾਲੀ ਸਹੂਲਤ ਦਿੱਤੀ, ਉਹ ਸਫਾਈ ਦਿੱਤੀ ਜਾਊਗੀ, ਤਰਪਾਲਾਂ ਬਰਸਾਤ ਤੋਂ ਬਚਣ ਨੂੰ। ਲੱਗਦਾ ਨਜ਼ਰ ਆ ਰਿਹਾ ਕੁਛ ਇਹ ਹਾਲਾਤਾਂ ਨੂੰ ਦੇਖਦੇ ਹੋਏ?
ਕੋਈ ਕੁਛ ਵੀ ਨਹੀਂ ਮਿਲਿਆ। ਰਾਤ ਹਜੇ ਢੇਰੀਆਂ ਗਿੱਲੀਆਂ ਹੋ ਗਈਆਂ, ਪਾਣੀ ਤਰਪਾਲਾਂ ਵੀ ਮਿਲੇ ਹੀ ਨਹੀਂ ਹੈਗੇ ਪੂਰੇ।
ਹੂੰ
ਰਾਤ ਮੀਂਹ ਆਇਆ ਤਾਂ ਸਾਰੀ ਤਰ ਢੇਰੀਆਂ ਗਿੱਲੀਆਂ ਹੋ ਗਈਆਂ ਵਿੱਚ, ਤਰਪਾਲਾਂ ਨਹੀਂ ਮਿਲੀਆਂ ਨਾ ਪਾਣੀ 'ਚ ਬੁਰਾ ਹਾਲ ਇੱਥੇ, ਨਾ ਬਾਹਰ ਵੀ ਟਰਾਲੀ ਫਸ ਜਾਂਦੀ, ਨਿਕਲਦੀ ਔਖੀ ਇੱਥੇ।
ਪੰਜ ਸੱਤ ਦਾ ਟਾਇਰ ਫਾਟਦੇ ਆ ਰੋਜ਼ ਉਰੇ। ਟਾਇਰ ਵੀ ਪਾਟੇ ਜੀ ਬਹੁਤ ਲੋਕਾਂ ਦੇ।
ਹੋਰ ਟਾਇਰ ਖਰਾਬ ਹੋ ਜਾਂਦਾ ਰੋਡ ਦੇ ਵਿੱਚ ਬਹੁਤ ਹੈ, ਇਹਦੇ ਠੀਕ ਹੋਣੀ, ਰਿਪੇਅਰ ਹੋਣੀ ਚਾਹੀਦੀ ਇਹਦੀ।
ਮੰਤਰੀ ਸਾਹਿਬ ਤਾਂ ਪਹੁੰਚੇ ਸੀ ਦੇਖਣ ਲਈ, ਫਿਰ ਮੰਤਰੀ ਸਾਹਿਬ ਜੀ ਬਾਹਰੋਂ ਬਾਹਰ ਹੀ ਮੁੜ ਕੇ ਦੇਖ ਕੇ ਇੱਥੇ ਪਹੁੰਚੇ ਹੀ ਨਹੀਂ।
ਉਰੇ ਤਾਂ ਕੋਈ ਨਹੀਂ ਆਇਆ, ਸਾਨੂੰ ਤਾਂ ਕੋਈ ਦਿਖਿਆ ਨਹੀਂ ਸੀ ਇੱਥੇ। ਉਰੀ ਆਉਂਦੇ ਰੋਜ਼ ਟਰਾਲੀ ਲੈ ਕੇ ਮੰਡੀ 'ਚ, ਕੋਈ ਨਹੀਂ ਆਇਆ ਇੱਥੇ।
ਹਾਲਾਤਾਂ ਬਾਰੇ ਕਦੇ ਜਾਗਰੂਕ ਕਰਾਇਆ ਇੱਥੋਂ ਸਰਕਾਰ ਨੂੰ ਵੀ ਇਹ ਹਾਲਾਤ ਕਿਵੇਂ ਭੈੜੇ ਹੋਏ ਹੋਏ ਨੇ? ਤੇ
ਜੇ ਉਰੇ ਆਉਂਗੇ ਤਾਂ ਹੀ ਜਾਗਰਤ ਕਰਾਉਂਗੇ, ਜੇ ਕੋਈ ਬੰਦਾ ਆਉਂਦਾ ਹੀ ਨਹੀਂ ਉਰੇ ਜੀ, ਫਿਰ ਕੀ ਕਰਾਈ ਜਾਗਰਤ?
ਹੂੰ
ਬੁਰਾ ਹਾਲ ਹੈ, ਦੇਖੋ ਮੁਸਕ ਮੁਸਕ ਮਾਰਦਾ ਕਿੰਨਾ ਗੰਦਾ ਪਾਣੀ ਇੱਥੇ।
ਹੂੰ ਗੰਦਾ ਪਾਣੀ ਖੜਾ ਹੈ, ਬਿਲਕੁਲ ਮੁੱਖ ਹੈ। ਕਿ ਕਿੰਨੇ ਕੁ ਨੁਕਸਾਨੇ ਜਾ ਚੁੱਕੇ ਨੇ ਤੁਹਾਡੇ ਰਾਜੇ ਇੱਥੇ ਟਰੈਕਟਰ ਟਰਾਲੀਆਂ ਇਸ ਤਰੀਕੇ ਨਾਲ ਪਾਰ ਕਰਦੇ ਨੇ?
ਟਾਇਰ ਖਰਾਬ ਹੋਏ ਨੇ, ਵਿੱਚ ਰੋੜੇ ਬੜੇ ਬੜੇ ਟਾਇਰ ਪਾੜ ਦਿੰਦੇ ਜੀ, ਕੀ ਕਰੇ ਹੁਣ ਜ਼ਿਮੀਂਦਾਰ ਨੂੰ ਔਖਾ ਬਹੁਤ ਹੈ।
ਟਰੈਕਟਰ ਵੀ ਫੁੱਟ ਲਏ ਦੋ ਮੌਕਾ। ਜਿਸ ਤਰੀਕੇ ਨਾਲ ਮੀਂਹ ਹਨੇਰੀ ਆ ਰਿਹਾ ਆ, ਜਦ ਤਰਪਾਲਾਂ ਉਹ ਮਿਲ ਰਹੀਆਂ, ਕੁਝ ਮਿਲੀਆਂ ਪਹੁੰਚ?
ਨਹੀਂ, ਦੋ ਕੁ ਤਾਂ ਟਰੈਕਟਰ ਵੀ ਫੁੱਟ ਲਏ ਇੱਥੇ ਬੈਕ ਲਾਉਣ ਲੱਗੇ, ਪਤਾ ਨਹੀਂ ਲੱਗਦਾ ਵੀ ਆ, ਟਾਇਰ ਵੀ ਪਾੜਦੇ ਆ।
ਹੂੰ
ਤੁਸੀਂ ਦੇਖ ਹੀ ਰਹੇ ਆ, ਪਾਣੀ ਖੜਿਆ ਤੁਹਾਡੇ ਸਾਹਮਣੇ ਆ, ਹਾਲਾਤ ਜੋ ਵੀ ਹੈ।
ਹੂੰ ਹੂੰ ਹਾਂਜੀ, ਤੁਸੀਂ ਕੀ ਕਹੋਗੇ ਹਾਲਾਤਾਂ ਨੂੰ?
ਬਸ ਜੀ ਆਹੀ ਕਹਿੰਦੇ ਜੀ, ਬਹੁਤ ਬੁਰਾ ਹਾਲ ਹੈ ਜੀ ਉਰੇ।
ਹੂੰ
ਟਰੈਕਟਰ ਬਹੁਤ ਪਿੱਛੇ ਨੂੰ ਬਹੁਤ ਔਖਾ ਚੜ੍ਹਦਾ, ਬਹੁਤ ਔ- ਔਖੀ ਹੁੰਦੀ ਹੈ।
ਹੂੰ ਸਰਕਾਰ ਦੇ ਦਾਅਵੇ ਕਿਵੇਂ ਦੇਖਦੇ ਹੋ ਫਿਰ ਜਿਹੜੇ?
ਬਸ ਕੋਈ ਦਾਅਵਾ ਨਹੀਂ ਸਰਕਾਰ ਦਾ ਜੀ, ਕੋਈ ਉਰੇ ਸਹੂਲਤ ਨਹੀਂ ਹੈਗੀ, ਬੁਰੇ ਹਾਲ ਹੈ।
ਹੂੰ ਹੂੰ ਉਹ ਤਾਂ ਕਹਿੰਦੇ ਨੇ ਕਿ ਅਸੀਂ ਹਰ ਇੱਕ ਸਹੂਲਤ ਦੇ ਰਹੇ ਹਾਂ ਇੱਥੇ, ਤੁਹਾਨੂੰ ਹਰ ਇੱਕ ਜਿਹੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ ਹਰ Mandi 'ਚ।
ਤੁਹਾਡੇ ਸਾਹਮਣੇ ਕੋਈ ਸਹੂਲਤ ਨਹੀਂ ਹੈਗੀ ਉਰੇ। ਰਾਤ ਵੀ ਤਰਪਾਲਾਂ ਵੀ ਨਹੀਂ ਮਿਲੀਆਂ ਉਰੇ, ਬਹੁਤ ਬੁਰਾ ਹਾਲ ਹੈ।
ਹੂੰ ਸੋ ਬਿਲਕੁਲ ਹਾਲਾਤ ਬਦ ਤੋਂ ਬੱਤਰ ਨੇ। ਹਾਲਾਤ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨੇ ਮਾੜੇ ਹਾਲਾਤ ਇਸ ਸਮੇਂ ਹੋਏ ਨੇ। ਪਾਣੀ ਇੱਥੇ ਖੜਾ, ਪਾਰ ਕਰਦਿਆਂ ਹੋਏ ਟਰੈਕਟਰ ਵੀ ਨੁਕਸਾਨਿਆ ਜਾਂਦਾ, ਟਾਇਰ ਵੀ ਨੁਕਸਾਨੇ ਜਾਂਦੇ ਨੇ। ਇੱਥੋਂ ਤੱਕ ਕਿ ਜਦ ਰਾਤ ਇਹਨਾਂ ਦਾ ਕਹਿਣਾ ਕਿ ਜਦ ਮੀਂਹ ਨੇਰੀ ਆਇਆ ਤਾਂ ਤਰਪਾਲਾਂ ਵੀ ਪੂਰੀਆਂ ਨਹੀਂ ਸੀ, ਕਈ ਢੇਰੀਆਂ ਜਿਹੜੀਆਂ ਪਿੱਛੇ ਨਜ਼ਰ ਆ ਰਹੀਆਂ, ਇਹ ਬੋਰੀਆਂ ਨਜ਼ਰ ਆ ਰਹੀਆਂ, ਉੱਥੋਂ ਤੱਕ ਵੀ ਜਿਹੜੀਆਂ ਉਹ ਗਿੱਲੀਆਂ ਹੋਈਆਂ ਨੇ। ਹਾਲਾਂਕਿ ਬਹੁਤ ਸਾਰੀਆਂ ਵਿਕ ਚੁੱਕੀਆਂ ਨੇ, ਪਰ ਬਹੁਤ ਸਾਰੀਆਂ ਜਿਹੜੀਆਂ ਪੈਂਡਿੰਗ ਪਈਆਂ ਨੇ। ਦੇਖੋ, ਇਹ ਕਿਸੇ ਦਾ ਵੀਰ ਦਾ ਟਰੱਕ ਜਿਹੜਾ ਟਰੱਕ ਹੈ ਉਹ ਵੀ ਇੱਥੇ ਫਸਿਆ ਹੋਇਆ ਨਜ਼ਰ ਆ ਰਿਹਾ, ਉਹ ਵੀ ਨਹੀਂ ਨਿਕਲ ਪਾਇਆ, ਹਾਲਾਂਕਿ ਇਹਦੇ ਵਿੱਚ ਮਾਲ ਲੋਡਡ ਹੈ। ਕਣਕ ਨੂੰ ਛਾਨਣ ਵਾਸਤੇ ਮਸ਼ੀਨਾਂ ਰੱਖੀਆਂ ਹੋਈਆਂ ਨੇ, ਜਿੱਥੇ ਬੋਰੀਆਂ ਵੀ ਪਈਆਂ ਨੇ ਕਣਕ ਦੀਆਂ। ਉੱਥੇ ਦੇ ਦੇਖੋ ਕਿਸ ਤਰੀਕੇ ਨਾਲ ਉੱਥੇ ਗੰਦ ਜਿਹੜਾ ਇਕੱਠਾ ਕੀਤਾ ਹੋਇਆ। ਕੋਲੇ ਉਹ ਮਸ਼ੀਨਾਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਰਾਹੀਂ ਕਣਕ ਨੂੰ ਛਾਣਿਆ ਜਾਂਦਾ, ਸਾਫ਼ ਕੀਤਾ ਜਾਂਦਾ। ਜੇਕਰ ਇਹ ਗੰਦਗੀ ਦੇ ਵਿੱਚ ਇਹ ਮਸ਼ੀਨਾਂ ਪਈਆਂ ਹੋਣਗੀਆਂ ਤਾਂ ਸਾਫ਼ ਸਫਾਈ ਵੀ ਕਿੱਥੋਂ ਹੋਵੇਗੀ? ਇਹੀ ਪੈਕਿੰਗ ਹੋ ਕੇ ਕਣਕ ਆ ਜਿਹੜੀ ਉਹ ਸਾਡੇ ਘਰਾਂ 'ਚ ਜਾਣੀ ਆ, ਸਾਨੂੰ ਖਾਣ ਨੂੰ ਮਿਲਣੀ ਆ। ਤੇ ਸਰਕਾਰ ਇਹ ਦਾਅਵੇ ਕਰਦੀ ਆ ਕਿ ਸਫਾਈ ਨਾਲ ਹਰ ਚੀਜ਼ ਦੀ ਸਹੂਲਤ ਇਹਨਾਂ ਕਿਸਾਨਾਂ ਨੂੰ ਮੰਡੀਆਂ 'ਚ ਪ੍ਰੋਵਾਈਡ ਕੀਤੀ ਗਈ ਆ, ਪਰ ਕੀ ਸਹੂਲਤ ਪ੍ਰੋਵਾਈਡ ਕੀਤੀ ਗਈ ਆ, ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਸੋ ਇਹ ਹਾਲਾਤ ਨੇ ਇੱਥੇ kharar ਦੀ Mandi ਦੇ, kharar ਦੀ ਦਾਣਾ Mandi ਦੇ, ਜੋ ਸਾਡੇ ਸਾਹਮਣੇ ਨੇ ਕਿ ਹਾਲਾਤ ਬਦ ਤੋਂ ਬੱਤਰ ਨੇ, ਕਿਸਾਨ ਪਰੇਸ਼ਾਨ ਹੈ। ਸਰਕਾਰ ਕੇਵਲ ਇੱਥੇ ਪਹੁੰਚਦੀ ਆ, ਦਾਅਵੇ ਕਰਦੀ ਆ, ਕਟਾਰੂ ਚੱਕ ਮੰਤਰੀ ਇੱਥੇ ਪਹੁੰਚਦੇ ਨੇ, ਬਹੁਤ ਵੱਡੇ ਦਾਅਵੇ ਕਰਦੇ ਨੇ, ਪਰ ਦਾਅਵਿਆਂ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਕਿ ਦਾਅਵੇ ਅਸਲ 'ਚ ਕੀ ਨੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, kharar.